ਮੇਰਾ ਨਾਮ ਹੈ ਕਵਲਜੀ ਸਿੰਘ ਪਿੰਡ ਮੇਰਾ ਕੋਕਰ ਆ ਪਰਸੋਂ ਅਹੀਂ ਭਾਈ ਦੀ ਦੁਕਾਨ ਤੇ ਨਾ 버ਗਰ ਖਾਦਾ ਸੀ ਕੋਈ 11 12 ਵਜੇ ਨਾਲ ਉਸ ਟਾਈਮ ਸਾਡਾ 25 3000 ਰੁਪਿਆ ਭਾਈ ਦੁਕਾਨ ਤੇ ਡਿੱਗ ਪਿਆ ਅਹੀਂ ਮੁਰਗੇ ਦੇਖਿਆ ਨਹੀਂ ਅਹੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਖੜ ਗਿਆ ਨਹੀਂ ਗਿਆ ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਈ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਜਾਨਾ ਨੇ 22 ਤਾਂ ਸਾਨੂੰ ਵਾਪਸ ਕੀਤੀ ਆ ਮੈਂ ਤਾਂ ਅੱਜਕੱਲ ਜਿਹੜੇ ਲੋਕੀ ਬੋੜਦੇ ਨੇ ਨਹੀਂ ਭਾਈ ਅੱਜਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲੋਂ ਤਾਂ ਸ਼ੁਰੂ ਤੋਂ ਪਿਆਰ ਐ ਸੇ ਗਵਰਨਮੈਂਟ ਸਕੂਲੇ ਪੜੇ ਆ ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪਿੰਦੇ ਰਹੇ ਆ ਆਹਦੀ ਗੱਲ ਨਹੀਂ ਕੋਈ ਵੀ ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ ਬਾਕੀ ਮੈਂ ਭਾਜੀ ਦਾ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ ਇਹਨਾਂ ਆ ਸੋਨੂ ਐ ਮੈਂ 버ਗਰ ਦਾ ਕੰਮ ਕਰਨਾ ਜੀ ਤੇ ਕੀ ਗੱਲਬਾਤ ਹੋਈ ਸੀ ਜਦੋਂ ਆਏ ਪਤਾ ਨਹੀਂ ਭਾਜੀ ਇਹਨਾਂ ਨੇ 버ਗਰ ਖਾਦਾ ਮੇਰੇ ਕੋਲ ਇਹਨਾਂ ਦੇ ਪੈਸੇ ਲੈ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਲੈ ਕੇ ਕਿਸੇ ਦੇਮਾ ਚੁੱਕ ਕੇ ਰੱਖਦੇ ਓਥੇ ਸਾਈਡ ਤੇ ਕਰਕੇ ਮਰਸ ਮੁੜ ਕੇ ਆ ਭਾਜੀ ਹੁਣੇ ਆਇਆ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਅਦ ਤੇ ਪੈਸੇ ਦਿੱਤੇ ਆ ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੇ ਨਹੀਂ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਕਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੀ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਅਕਿੰਨੇ ਕਹਿੰਦਾ ਮੇਰੇ ਐਸੀ ਕਰਕੇ ਚੁੱਪ ਕਰਕੇ ਰਹਿ ਗਏ ਜੀ ਪਰਾਂ ਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ ਬਸ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈਗੇ ਥਾਰੇ ਆਈਆਂ ਨੂੰ ਆ ਹੀ ਨਹੀਂ ਤੇ ਅੱਜ ਕੱਲ ਲੋਕ 150 ਰੁਪਏ ਦੇ ਵੀ ਮਹਿਮਾਨ ਹੋ ਜਾਂਦੇ ਆ ਹਾਂਜੀ ਭਾਜੀ ਮੇਰੇ ਕੋਲ ਰਸ਼ ਹੁੰਦਾ ਨਾ ਤੇ ਜੇ ਕੋਈ ਚੋਕੇ ਲਾ ਜਾਂਦਾ ਤੇ ਫਿਰ ਉਹਦੇ ਸਾਨੂੰ ਤੇ ਪਤਾ ਨਹੀਂ ਲੱਗਣਾ ਇਹ ਕੜਾ ਲੈ ਗਿਆ ਜੀ ਕਿਤਾ ਮੰਨ ਜਾਇਆ ਹੈ ਕਿ ਪੈਸੇ ਵਾਪਸ ਨਹੀਂ ਨਹੀਂ ਭਾਜੀ ਜਿਹਦੇ ਪੈਸੇ ਉਹਦੇ ਦੇਣੇ ਹਨ ਉਹ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋਟੀ ਖਾ ਰਹੇ ਰਾਜ ਕਿਥੇ